ਸੁੰਦਰ ਪਿਆਰ ਦੀ ਰਾਹਗਿਰ। ਰਿਦਮ ਇੱਕ ਚਾਹਵਾਨ ਜਵਾਨ ਆਪਣੇ ਪਰਿਵਾਰ ਨਾਲ ਲੁਧਿਆਣੇ ਵਿੱਚ ਰਹਿੰਦਾ ਸੀ। ਉਸ ਦੀ ਜ਼ਿੰਦਗੀ ਬਹੁਤ ਹੀ ਸਧਾਰਨ ਪਰ ਖੂਬਸੂਰਤ ਸੀ। ਰਿਦਮ ਦੇ ਸੁਪਨੇ ਵੱਡੇ ਸਨ ਤੇ ਉਸ ਦੀ ਮਾਂ ਨੇ ਇਸ ਨੂੰ ਸਿਖਾਇਆ ਸੀ ਕਿ ਸੁਪਨੇ ਉਹੀ ਸਫਲ ਹੁੰਦੇ ਹਨ ਜੋ ਮਿਹਨਤ ਨਾਲ ਜੁੜੇ ਹੁੰਦੇ ਹਨ। ਦੂਜੇ ਪਾਸੇ ਰਜਨੀਤ, ਇੱਕ ਸੁੰਦਰ ਕੁੜੀ ਜੋ ਪਟਿਆਲੇ ਵਿੱਚ ਰਹਿੰਦੀ ਸੀ। ਉਹਨਾਂ ਦੋਵਾਂ ਦਾ ਮਿਲਣਾ ਮਾਤਰ ਇੱਕ ਸੰਜੋਗ ਹੀ ਨਹੀਂ, ਸਗੋਂ ਉਹਨਾਂ ਦੇ ਪਿਛਲੇ ਜਨਮਾਂ ਦੀ ਕੜੀ ਵੀ ਸੀ। ਇੱਕ ਵਾਰ ਦੀ ਗੱਲ ਹੈ, ਰਿਦਮ ਦਾ ਪਰਿਵਾਰ ਪਟਿਆਲੇ ਇੱਕ ਵਿਆਹ ਵਿੱਚ ਸ਼ਿਰਕਤ ਕਰਨ ਲਈ ਗਿਆ। ਵਿਆਹ ਦੇ ਮੌਕੇ ਤੇ ਰਿਦਮ ਦੀ ਨਿਗਾਹ ਰਜਨੀਤ ਨਾਲ ਮਿਲੀ। ਉਹ ਦੋਵੇਂ ਪਹਿਲੀ ਵਾਰ ਵਿੱਚ ਹੀ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪਏ। ਰਜਨੀਤ ਦੀ ਮੁਸਕਾਨ ਅਤੇ ਰਿਦਮ ਦੀ ਸਾਦਗੀ ਨੇ ਉਹਨਾਂ ਦੇ ਦਿਲਾਂ ਨੂੰ ਛੂਹ ਲਿਆ। ਸਾਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਪਿਆਰ ਸੀ ਜਾਂ ਮਾਤਰ ਇੱਕ ਲਹਿਰ, ਪਰ ਉਹਨਾਂ ਦੇ ਦਿਲ ਵਿੱਚ ਕੁਝ ਖਾਸ ਹੋ ਰਿਹਾ ਸੀ। ਵਿਆਹ ਦੇ ਮੌਕੇ ਤੇ ਰਿਦਮ ਨੇ ਹੌਸਲਾ ਜੁਟਾ ਕੇ ਰਜਨੀਤ ਨਾਲ ਗੱਲ ਕੀਤੀ। ਉਹਨਾਂ ਦੀ ਗੱਲਬਾਤ ਬਹੁਤ ਸਧਾਰਨ ਪਰ ਖੂਬਸੂਰਤ ਸੀ। ਰਜਨੀਤ ਨੇ ਵੀ ਰਿਦਮ ਦੀਆਂ ਗੱਲਾਂ ਨੂੰ ਸੁਣ ਕੇ ਹੌਲੀ-ਹੌਲੀ ਮੁਸਕਰਾਈ। ਜਦੋਂ ਉਹ ਵਿਆਹ ਮੁੱਕ ਗਿਆ, ਰਿਦਮ ਅਤੇ ਰਜਨੀਤ ਨੇ ਇੱਕ ਦੂਜੇ ਦੇ ਨੰਬਰ ਸਾਂਝੇ ਕੀਤੇ। ਉਹਨਾਂ ਦੇ ਦਿਲ ਵਿੱਚ ਇਹ ਖਿਆਲ ਸੀ ਕਿ ਹੁਣ ਉਹ ਕਦੇ ਨਾ ਕਦੇ ਮਿਲਣਗੇ। ਫੋਨ ਤੇ ਗੱਲਬਾਤ ਹੁਣ ਰੋਜ਼ ਦੀ ਆਦਤ ਬਣ ਗਈ। ਰਿਦਮ ਅਤੇ ਰਜਨੀਤ ਦਾ ਪਿਆਰ ਹੁਣ ਸੋਚਾਂ ਤੋਂ ਅੱਗੇ ਵੱਧ ਚੁੱਕਾ ਸੀ। ਇੱਕ ਦਿਨ ਰਿਦਮ ਨੇ ਆਪਣੇ ਮਾਪਿਆਂ ਨੂੰ ਰਜਨੀਤ ਬਾਰੇ ਦੱਸਿਆ। ਰਿਦਮ ਦੇ ਮਾਪਿਆਂ ਨੂੰ ਇਹ ਗੱਲ ਬਹੁਤ ਪਸੰਦ ਆਈ, ਕਿਉਂਕਿ ਉਹ ਰਜਨੀਤ ਨੂੰ ਪਹਿਲਾਂ ਹੀ ਵਿਆਹ ਵਿੱਚ ਮਿਲ ਚੁੱਕੇ ਸਨ। ਰਜਨੀਤ ਦੇ ਮਾਪਿਆਂ ਨੂੰ ਵੀ ਇਹ ਸਬੰਧ ਮਨਜ਼ੂਰ ਸੀ। ਰਿਦਮ ਅਤੇ ਰਜਨੀਤ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਵਿਆਹ ਵਾਲੇ ਦਿਨ ਰਜਨੀਤ ਨੇ ਲਾਲ ਲਹਿੰਗਾ ਪਾਇਆ ਅਤੇ ਰਿਦਮ ਨੇ ਸ਼ੇਰਵਾਨੀ। ਰਜਨੀਤ ਦੀ ਮੁਸਕਾਨ ਅਜੇ ਵੀ ਰਿਦਮ ਦੇ ਦਿਲ ਨੂੰ ਛੂਹ ਰਹੀ ਸੀ। ਜਦੋਂ ਉਹ ਗੁਰਦੁਆਰੇ ਪਹੁੰਚੇ, ਦੋਵਾਂ ਦੇ ਦਿਲ ਖੁਸ਼ੀ ਨਾਲ ਧੜਕ ਰਹੇ ਸਨ। ਗੁਰਦੁਆਰੇ ਦੇ ਅੰਦਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਉਹਨਾਂ ਦੋਵਾਂ ਨੇ ਵਿਆਹ ਦੇ ਪਵਿੱਤਰ ਫੇਰੇ ਲਏ। ਰਿਦਮ ਨੇ ਰਜਨੀਤ ਨੂੰ ਆਪਣੇ ਜੀਵਨ ਸਾਥੀ ਵਜੋਂ ਸਵੀਕਾਰ ਕੀਤਾ ਅਤੇ ਰਜਨੀਤ ਨੇ ਰਿਦਮ ਨੂੰ। ਸਫ਼ਰ ਅਜੇ ਵੀ ਮੁੱਕਿਆ ਨਹੀਂ ਸੀ। ਨਵੇਂ ਜੀਵਨ ਦੀ ਸ਼ੁਰੂਆਤ ਬਹੁਤ ਹੀ ਖੂਬਸੂਰਤ ਸੀ, ਪਰ ਚੁਣੌਤੀਆਂ ਭਰੀ ਵੀ ਸੀ। ਰਿਦਮ ਨੇ ਰਜਨੀਤ ਨੂੰ ਸਦਾ ਪਿਆਰ ਕਰਨ ਦਾ ਵਾਅਦਾ ਕੀਤਾ ਅਤੇ ਰਜਨੀਤ ਨੇ ਵੀ ਉਸ ਦੇ ਨਾਲ ਰਹਿਣ ਦਾ। ਉਹ ਦੋਵੇਂ ਹਮੇਸ਼ਾ ਲਈ ਇੱਕ ਦੂਜੇ ਦੇ ਹੋ ਗਏ। ਕੁਝ ਮਹੀਨਿਆਂ ਬਾਅਦ ਰਿਦਮ ਅਤੇ ਰਜਨੀਤ ਦੇ ਜੀਵਨ ਵਿੱਚ ਇੱਕ ਨਵਾਂ ਰੰਗ ਆਇਆ। ਰਜਨੀਤ ਮਾਂ ਬਣਨ ਵਾਲੀ ਸੀ। ਇਹ ਖਬਰ ਸੁਣ ਕੇ ਰਿਦਮ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਰਜਨੀਤ ਦੇ ਚਿਹਰੇ ਦੀ ਖੁਸ਼ੀ ਅਤੇ ਉਸ ਦੀ ਮਾਂ ਬਣਨ ਦੀ ਖਬਰ ਨੇ ਰਿਦਮ ਦੇ ਦਿਲ ਨੂੰ ਮੋਹ ਲਿਆ। ਉਹ ਦਿਨ ਰਾਤ ਰਜਨੀਤ ਦੀ ਦੇਖਭਾਲ ਕਰਨ ਲੱਗਾ।
ਜਦੋਂ ਰਜਨੀਤ ਨੇ ਇੱਕ ਪਿਆਰੀ ਕੁੜੀ ਨੂੰ ਜਨਮ ਦਿੱਤਾ, ਰਿਦਮ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਹਨਾਂ ਨੇ ਆਪਣੀ ਬੇਟੀ ਦਾ ਨਾਮ ਰਿਤੂ ਰੱਖਿਆ। ਰਿਤੂ ਦੇ ਆਉਣ ਨਾਲ ਰਿਦਮ ਅਤੇ ਰਜਨੀਤ ਦਾ ਪਿਆਰ ਹੁਣ ਹੋਰ ਵੀ ਮਜ਼ਬੂਤ ਹੋ ਗਿਆ। ਉਹਨਾਂ ਦੇ ਜੀਵਨ ਵਿੱਚ ਹਰ ਦਿਨ ਨਵਾਂ ਸੂਰਜ ਚੜ੍ਹਦਾ ਸੀ ਅਤੇ ਹਰ ਰਾਤ ਨਵਾਂ ਚੰਦ ਚਮਕਦਾ ਸੀ। ਪਿਆਰ ਦੀ ਇਸ ਕਹਾਣੀ ਦਾ ਸੁੰਦਰ ਅੰਤ ਨਹੀਂ, ਸਗੋਂ ਇਹ ਇੱਕ ਨਵੀਂ ਸ਼ੁਰੂਆਤ ਹੈ। ਰਿਦਮ ਅਤੇ ਰਜਨੀਤ ਨੇ ਸਾਨੂੰ ਇਹ ਸਿਖਾਇਆ ਹੈ ਕਿ ਪਿਆਰ ਸਿਰਫ ਇੱਕ ਲਹਿਰ ਨਹੀਂ, ਸਗੋਂ ਇੱਕ ਸੰਘਰਸ਼ ਹੈ ਜੋ ਸਾਡੀ ਜ਼ਿੰਦਗੀ ਨੂੰ ਸੰਜੋਣਾ ਸਿਖਾਉਂਦਾ ਹੈ। ਉਹਨਾਂ ਦੀ ਪਿਆਰ ਦੀ ਰਾਹਗੀਰ ਸਾਡੇ ਲਈ ਇੱਕ ਪ੍ਰੇਰਣਾ ਹੈ ਕਿ ਸੱਚਾ ਪਿਆਰ ਹਮੇਸ਼ਾ ਜਿੰਦਾਬਾਦ ਰਹਿੰਦਾ ਹੈ। ਇਹ ਕਹਾਣੀ ਹੈ ਰਿਦਮ ਅਤੇ ਰਜਨੀਤ ਦੀ, ਇੱਕ ਪਿਆਰ ਦੀ ਜੋ ਸਾਡੇ ਦਿਲਾਂ ਵਿੱਚ ਹਮੇਸ਼ਾ ਲਈ ਰਹੇਗੀ।